ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਤਾਂ ਹੋਈ।
ਹੂੰ।
ਅੱਜ ਕੀ ਬਣਾਈ ਜਾਂਦੇ ਆ?
ਅੱਜ ਬਣਾਉਂਦੀ ਆ ਬਾਹਲੇ ਕੌੜੇ ਹੁੰਦੇ ਜਿਹੜੇ।
ਹੈ?
ਬਾਹਲੇ ਕੌੜੇ ਹੁੰਦੇ ਆ।
ਹਾਂ।
ਹੂੰ, ਦੱਸੋ।
ਕੋੜੇ ਦਾ ਕਿ ਬੰਦੇ ਵੀ ਹੁੰਦਾ ਹੁੰਦੇ ਆ।
ਕਈ ਮਿੱਠੇ ਹੁੰਦੇ ਆ।
ਹੂੰ।
ਇੱਕ ਚੀਜ਼ ਉਹ ਮਿੱਠੀ ਹੁੰਦੀ ਆ ਹੈ ਤੇ ਇੱਕ ਚੀਜ਼ ਕੌੜੀ ਹੁੰਦੀ ਆ।
ਹੂੰ।
ਦੱਸੋ ਕੀ ਹੈ?
ਅੱਜ ਕੱਲ ਬੰਦਿਆਂ ਤੋਂ ਕੌੜਾ ਕੋਈ ਨਹੀਂ।
ਹਾਂ, ਕੁਛ ਵੀ ਨਹੀਂ ਹੈਗਾ। ਠੀਕ ਆ, ਇਹ ਤਾਂ ਗੱਲ ਕਹਿਣ ਵਾਲੀ ਹੈ, ਸੱਚ ਮੰਨਣ ਵਾਲੀ ਵੀ ਹੈ।
ਹਾਂ, ਮੰਨਣ ਵਾਲੀ ਆ। ਅੱਜ ਬਣਾ ਰਹੇ ਆ ਆਪਾਂ ਕਰੇਲੇ। ਇਹ ਇਦਾਂ ਦੇ ਯਾਨੀ ਕਿ ਸਬਜ਼ੀ ਆ ਜਿਹਨੂੰ ਖਾਓਗੇ ਤੁਹਾਡੀ ਸਿਹਤ ਤੰਦਰੁਸਤ ਹੋ ਜਾਊਗੀ। ਠੀਕ ਹੈ ਜੀ। ਅੱਧੇ ਕੁ ਫਰਾਈ ਕਰ ਦਿਓ ਲੱਗਦੇ ਮੈਨੂੰ। ਇਹ ਬਣਦੇ ਬਹੁਤ ਸਵਾਦ ਆ। ਤੇ ਹਲਵਾਈ ਅੱਜ
ਹਲਵਾਈ ਹੁਣ ਨਵੀਂ ਫਾਰਮ 'ਚ ਆਇਆ।
ਰਾਤ ਦੀ ਡਿਊਟੀ ਆ ਮੇਰੀ।
ਉਹ ਕਲੋਜ਼ ਕਰਕੇ ਆ ਪੁੰਡੀ, ਉਹਦਾ ਕਲੋਜ਼ ਰੱਖਿਆ ਕਰੋ ਚੌਵੀ ਘੰਟੇ।
ਕਿਆ? ਇਹ ਕਿੰਨੇ ਬੋਲੇ?
ਹਾਂਜੀ, ਕਿੱਦਾਂ ਕਿੱਦਾਂ ਮਸਾਲਾ ਤਿਆਰ ਕਰਨਾ ਹੈ ਪਹਿਲਾਂ?
ਤੇ ਇਹ ਹੈਗਾ ਸਬਜ਼ੀ ਲਈ ਜਿਹੜੀ ਅਹ, ਕਰੇਲੇ ਦੀ ਛਿਲਕ ਹੁੰਦੀ ਆ, ਉਹਦੀ ਵੀ ਅਸੀਂ ਸਬਜ਼ੀ ਸਬਜ਼ੀ ਅਲੱਗ ਤੋਂ ਬਣਾਉਂਦੇ ਆ।
ਅੱਛਾ।
ਇਹ ਉਹਦੇ ਲਈ ਮੈਂ ਕੱਟਦੀ ਪਈ ਆ ਤੇ ਪਿਆਜ਼ ਹੈਗੇ ਆ ਗ੍ਰਾਈਂਡ ਕਰਨੇ।
ਹੂੰ। ਇੰਨੇ ਪਿਆਜ਼ ਪਾਉਣੇ ਵਿੱਚ?
ਬਿਲਕੁਲ, ਉਹ ਮਸਾਲਾ ਬਣਨਾ।
ਅੱਛਾ।
ਹਾਂ, ਗ੍ਰਾਈਂਡ ਕਰਨੇ ਇਹ ਤੇ ਫਿਰ ਤੁਹਾਨੂੰ ਭਰ ਕੇ ਖਿਲਾਉਂਦੇ ਆ ਕਰੇਲੇ ਅੱਜ।
ਹੂੰ। ਇਹ ਸਪੈਸ਼ਲ ਜੀ ਸੀਗਾ ਸੌਰਵ ਦੀ ਫਰਮਾਇਸ਼ ਤੇ ਬਣਾਇਆ ਗਿਆ ਆ।
ਨਹੀਂ, ਉਹਦਾ ਤਾਂ ਕਈਆਂ ਦੇ ਦਿਲ ਕਰਦਾ ਸੀਗਾ ਕਰੇਲੇ ਖਾਣ ਨੂੰ।
ਆਹ ਦੇਖੋ, ਕਰੇਲੇ ਪ੍ਰਾਪਤੀ ਦੇ ਵੀ ਫੇਵਰੇਟ ਆ ਤੇ ਸਾਰਕਾ ਦੇ ਤਾਂ ਨਹੀਂ ਫੇਵਰੇਟ ਆ, ਸਾਡੇ ਫੇਵਰੇਟ ਆ।
ਇਹ ਪ੍ਰਾਪਤੀ ਵੀ ਕਹਿੰਦੇ ਸੀ, ਪਰ ਅਸੀਂ ਬਣਾਉਂਦੇ ਨਹੀਂ ਸੀਗੇ। ਥੋੜਾ ਚਿਰ ਅਸੀਂ ਘਰ ਘਰ ਦੇ ਵਿੱਚ ਮਨਾਹੀ ਕੀਤੀ ਸੀ ਕਰੇਲਿਆਂ ਦੀ।
ਆਹ ਸਬਜ਼ੀ ਬਣ ਰਹੀ ਹੈ ਦੇਖੋ। ਇਹ ਉਹਦੀਆਂ ਛਿੱਲਾਂ ਜਿਹੜੀਆਂ ਨਾ, ਉਹ ਆਪਾਂ ਵੇਸਟ ਨਹੀਂ ਕਰੀਦੀਆਂ।
ਇਹ ਹਲੇ ਮੈਂ ਫਰਾਈ ਕਰਦੀ ਆ। ਇਹਨਾਂ ਨੇ ਜਨਾਬ ਜੀ ਨੇ ਅੱਜ ਹਨਾ ਅੱਜ ਕੰਮ ਕੀਤਾ ਬਹੁਤ ਵੱਡਾ।
ਇਹ ਪਹਿਲਾਂ ਕਾਹਦਾ
ਇਹਨਾਂ ਨੇ ਕਰੇਲੇ ਛਿੱਲੇ।
ਫੇਰ? ਅੱਛਾ, ਮੈਂ ਕਿਹਾ ਪਤਾ ਗਲਤ ਕਰਤਾ ਕੰਮ ਕੋਈ।
ਮੈਂ ਕਿਹਾ ਨਹੀਂ, ਕਰੇਲੇ ਛਿੱਲੇ, ਉਹਦਾ ਡੰਡੀਆਂ ਵਿੱਚ ਰਹਿਣ ਦਿੱਤੀਆਂ, ਉਹ ਮੈਂ ਕੱਢ ਕੇ ਸੜ ਦਿੱਤੀਆਂ। ਹੁਣ
ਡੰਡੀਆਂ ਕੋਈ ਨੀ, ਡੰਡੀਆਂ ਪਿੱਛੇ ਰਹਿੰਦੀਆਂ ਜੀ।
ਡੰਡੀਆਂ ਮੂੰਹ ਚ ਆਉਣੀਆਂ ਸੀਗੀਆਂ।
ਫੇਰ ਕੀ ਆ, ਮੂੰਹ ਚ ਆ ਗਈਆਂ ਕੱਢ ਦੇਣੀਆਂ।
ਤੇ ਹੁਣ ਹੌਲੀ ਹੌਲੀ, ਕਿਉਂਕਿ ਆ ਹੌਲੀ ਹੌਲੀ ਫਰਾਈ ਕਰਨੇ ਪੈਂਦੇ ਆ।
ਤੇ ਤੁਸੀਂ ਵੀ ਜਿਹੜੇ ਕਰੇਲੇ ਆ ਉਹਦੀ ਆ ਵੇਸਟ ਨਾ ਕਰਿਆ ਕਰੋ, ਇਹ ਬਹੁਤ ਹੈਲਦੀ ਚੀਜ਼ ਹੈ ਖਾਣ ਲਈ, ਬਹੁਤ ਵਧੀਆ ਚੀਜ਼ ਹੈ ਸਕਿਨ ਲਈ ਇਹ।
ਸਕਿਨ ਲਈ ਵੀ ਵਧੀਆ ਤੇ ਜਿੱਦਾਂ ਸ਼ੂਗਰ ਸ਼ੂਗਰ ਵਾਲੇ ਪੇਸ਼ੈਂਟ ਲਈ ਤਾਂ ਬਹੁਤ ਜ਼ਿਆਦਾ ਵਧੀਆ ਹੈ।
ਬਲੱਡ ਸਾਫ਼ ਕਰਦੀ ਆ ਹਨਾ, ਸ਼ੂਗਰ ਵਾਲਿਆਂ ਲਈ ਬਹੁਤ ਵਧੀਆ ਆ। ਆਪਣੇ ਜੋ ਕਹਿੰਦੇ ਸ਼ੂਗਰ ਹੋਈ ਆ?
ਡੈਡੀ ਨੂੰ
ਨਹੀਂ ਖਾਂਦੇ ਆ ਆਪਾਂ, ਹੁਣ ਖਾਣ ਲੱਗੇ ਆ।
ਨਹੀਂ, ਆਪਾਂ ਨੂੰ ਸ਼ੂਗਰ ਥੋੜੋ ਇਹ ਥੋੜੋ ਵੀ ਜਿਹੜਾ ਸ਼ੂਗਰ ਵਾਲਾ ਹੀ ਆ, ਸ਼ੂਗਰ ਵਾਲੇ ਨੇ ਖਾਣੀ ਆ।
ਮਤਲਬ ਜ਼ਰੂਰੀ ਨਹੀਂ ਸ਼ੂਗਰ ਵਾਲਾ ਖਾਊਗਾ, ਇਨ ਫਿਊਚਰ ਤੁਹਾਨੂੰ ਕੋਈ ਪ੍ਰੋਬਲਮ ਨਾ ਪਵੇ, ਮਾੜਾ ਮੋਟਾ ਖਾਂਦੇ ਰਵੇ।
ਇਹ ਤਾਂ ਬਲੱਡ ਲਈ ਆ, ਜਿੱਦਾਂ ਬਲੱਡ ਲਈ ਵਧੀਆ ਹੁੰਦੀ ਆ।
ਬਲੱਡ ਪਿਊਰੀਫਾਈ ਕਰਦੀ ਹੈ ਜੀ ਇਹ, ਹਨਾ।
ਹਾਂ, ਇਹ ਥੋੜੀ ਸ਼ੂਗਰ ਵਾਲਿਆਂ ਲਈ।
ਫੇਂਸੜੀਆਂ ਫੋੜੇ ਹੁੰਦੇ ਆ ਉਹਨਾਂ ਲਈ ਵਧੀਆ ਹੁੰਦੀਆਂ ਨੇ।
ਹੋਰ ਸਬਜ਼ੀਆਂ ਤਾਂ ਸਾਰੀਆਂ ਵਧੀਆ ਹੁੰਦੀਆਂ ਖਾਣ ਦੇ ਲਈ।
ਹੂੰ। ਤੇ ਆ ਪਾਤਾ ਮਸਾਲਾ ਇਹ 'ਚ?
ਨਹੀਂ ਨਹੀਂ, ਹਜੇ ਤਾਂ ਮਸਾਲਾ ਤਿਆਰ ਕਰਨਾ, ਬਹੁਤ ਟਾਈਮ ਲੱਗਣਾ ਹਜੇ।
ਅੱਛਾ, ਉੱਦਾਂ ਫਰਾਈ ਕੀਤੇ ਆ। ਓਕੇ ਓਕੇ। ਅੱਛਾ, ਛਿੱਲਾਂ ਪਹਿਲਾਂ ਫਰਾਈ ਕਰਨੀਆਂ?
ਇਹ ਪਹਿਲਾਂ ਫਰਾਈ ਕਰਨੀ ਆ, ਫਿਰ ਆਪਾਂ ਹਨਾ ਧਾਗੇ ਜੇ ਪਹਿਲਾਂ ਲਪੇਟ ਲੈਂਦੇ ਹੁੰਦੇ ਸੀਗੇ, ਧਾਗਿਆਂ ਦੇ ਨਾਲ ਉਹ ਕਰਦੇ ਹੁੰਦੇ ਸੀਗੇ, ਉਹ ਰੀਲ ਦੇ ਉਹ ਜਦ ਤੱਕ ਜਦ ਤੱਕ ਜਦ ਤੱਕ ਉਹ ਪਹਿਲਾਂ ਪਾਣੀ ਭਰੀ ਜਾਣਾ ਮੂੰਹ 'ਚ ਆਇਆ, ਧਾਗਾ ਖੁੱਲਣਾ ਹੀ ਨਾ।
ਹਾਂ। ਆਹੋ, ਮੂੰਹ 'ਚ ਧਾਗੇ ਆ ਇਹਨਾਂ ਨੂੰ, ਜਦ ਤੱਕ ਧਾਗਾ ਲੱਥਣਾ ਜਾਂਦਾ ਭੁੱਖ ਮਰ ਜਾਣੀ। ਤੇ ਬੰਦੇ ਕਹਿੰਦੇ ਰਹਿਣ ਦੇ, ਪਾਣੀ ਨਾ ਲਿਆਈ, ਪਾਣੀ ਮੂੰਹ 'ਚ ਬਹੁਤ ਆ ਗਿਆ।
ਤਾਂ ਕਈ ਵਾਰੀ ਤਾਂ ਹੱਥ 'ਚੋਂ ਰੇੜੀ ਜਾਂਦਾ ਹੁੰਦਾ ਸੀਗਾ।
ਅੱਛਾ, ਇਹ ਕੱਲੀਆਂ ਛਿੱਲਾਂ ਐ, ਮੈਂ ਕਿਹਾ ਭਰ ਲਿਓ। ਅੱਛਾ, ਛਿੱਲਾਂ ਆ ਕੱਲੀਆਂ ਹੈ ਨਾ, ਛਿਲਕਾਂ ਇਹਦੀਆਂ।
ਨਹੀਂ ਨਹੀਂ ਨਹੀਂ, ਛੱਲੇ ਕੱਲੀਆਂ ਛਿੱਲਾਂ ਹੀ ਮੈਂ ਫਰਾਈ ਕੀਤੀਆਂ ਆ।
ਹੂੰ।
ਮਸਾਲਾ ਜੁਦਾ ਬਣਾਉਣਾ ਆ, ਉਹ ਫਰਾਈ ਕਰਨਾ ਸਾਰਾ ਬਣਾਉਣਾ ਆ, ਫਿਰ ਇਹਦੇ ਵਿੱਚ ਭਰਨਾ।
ਅੱਛਾ, ਇਹ ਰੈਸਪੀ ਬਣਦੀ ਹੈ ਪਹਿਲਾਂ ਕਰੇਲਿਆਂ ਦੀ ਵੱਖਰੀ ਤੇ ਆਹ ਚੀਜ਼ ਦੀ ਵੱਖਰੀ।
ਇਹ ਸਬਜ਼ੀ ਬਣਾਉਣੀ ਇਹ ਇਹ ਹੁਣ ਮੈਂ ਇਹਨੂੰ ਭੁੰਨਦੀ ਆ ਛਿੱਲਾਂ ਨੂੰ, ਇਹ ਤੇ ਬਾਅਦ ਵਿੱਚ ਇਹਨੂੰ ਤੜਕਾ ਲਾਉਣਾ ਆ, ਕਿਉਂਕਿ ਇਹਦੀ ਕੜੱਤਣ ਮਰ ਜਾਂਦੀ ਆ ਫਿਰ, ਨਹੀਂ ਤਾਂ ਫਿਰ ਕੋੜੇ ਕੋੜੇ ਫਿਰ ਉਹ ਸਵਾਦ ਹੀ ਨਹੀਂ ਲੱਗਦੀ।
ਇਹ ਸਬਜ਼ੀ ਰੋਟੀ ਨਾਲ ਖਾਣ ਨੂੰ ਸਵਾਦ। ਹਾਂ, ਉਸ ਤੋਂ ਬਾਅਦ ਤੜਕਾ ਲਾਉਣਾ ਇਹਨੂੰ। ਅੱਛਾ, ਦੋਹਰਾ ਦੋਹਰਾ ਕੰਮ ਹੈ ਮਤਲਬ ਇਹਦਾ। ਹੂੰ, ਓਕੇ ਓਕੇ। ਲਓ ਜੀ, ਚਾਟ ਮਸਾਲਾ ਪਾਵਾਂਗੇ ਵਿੱਚ।
ਵਿੱਚ ਚਾਟ ਮਸਾਲਾ ਪਾਉਣਾ ਥੋੜਾ ਜਿਹਾ। ਹਮ
ਤੇ ਸੌਰਵ ਸਾਡਾ ਕੰਮ ਤੇ ਜਾਣ ਲੱਗ ਪਿਆ ਆ।
ਉਹ ਵੱਡਾ ਸ਼ੈਫ ਵੀ ਬਾਹਰ ਪਿਆ ਲੱਗਾ ਆ।
ਵੱਡਾ ਸ਼ੈਫ ਕੀ ਕਰਦਾ?
ਉਹ
ਓਹ ਓਹ
ਅੰਬ
ਅੰਬ ਦੀ ਕਟਿੰਗ ਕਰਦਾ
ਓਹ, ਇੱਧਰ ਹੀ ਸ਼ੈਫ ਸਾਹਿਬ।
ਅੰਬ ਹੀ ਆ।
ਆਹ
ਇਹ ਇਹ ਜਿਹੜਾ ਅੰਬ ਆ ਨਾ, ਇਹ ਸਪੈਸ਼ਲ ਬੰਦਿਆਂ ਨਾਲ ਆ ਰਿਹਾ।
ਚੁਰਾਸੀ ਹਜ਼ਾਰ ਰੁਪਏ ਦਾ ਲਿਆਂਦਾ ਅੰਬ।
ਆਹ ਦੇਖੋ ਜੀ, ਸਾਡੇ ਸਪੈਸ਼ਲ ਸੇਵਾ ਹੋ ਰਹੀ, ਸੇਵਾ
ਚੁਰਾਸੀ ਹਜ਼ਾਰ ਦਾ ਇੱਕ
ਚੁਰਾਸੀ ਹਜ਼ਾਰ ਰੁਪਏ ਦਾ, ਚੁਰਾਸੀ ਹਜ਼ਾਰ ਰੁਪਏ ਦਾ ਅੰਬ ਆ ਇਹ।
ਸੇਵਾ। ਹਾਂ, ਇੰਨਾ ਕਿਤੇ ਮਹਿੰਗਾ ਲੈਂਦਾ ਚੁਰਾਸੀ ਹਜ਼ਾਰ ਰੁਪਏ ਦਾ ਅੰਬ।
ਹੂੰ।
ਸਾਡੇ ਘਰ ਦੇ ਵਿੱਚ ਇੱਕ ਹੋਰ ਨਵੀਂ ਖੁਸ਼ੀ ਆਉਣ ਵਾਲੀ ਆ ਤੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਹਾਂ। ਹੂੰ
ਬੋ ਥੋੜਾ ਟਾਈਮ ਹੀ ਰਹਿ ਗਿਆ ਬਸ, ਕੱਲ ਕਹਿ ਰਹੀਆਂ ਪੈਣਗੀਆਂ।
ਹੂੰ। ਇਹ ਢਿੱਡ ਇੱਧਰ ਨੂੰ ਕਰਤਾ ਮਾੜਾ, ਢਿੱਡ ਇੱਧਰ ਨੂੰ ਕਰਤਾ ਮਾੜਾ, ਢਿੱਡ ਕਲਕੈਰੀਆਂ ਪੈਣ ਵਾਲੀਆਂ ਹੀ ਆ, ਕਲਕੈਰੀਆਂ ਪੈਣ ਵਾਲੀਆਂ ਹੀ ਆ, ਉਹਦੇ ਉੱਤੋਂ ਚੱਲ ਗਿਆ।
ਹਾਂ,
ਇਹ ਪੁੰਡੀ ਤੁਰਦਾ ਉਹਦੇ ਸ਼ੀਸ਼ੇ ਦੇਦਾ ਕਿੱਦਾਂ ਖਿੱਚਿਆ ਕੰਮ ਪੂਰਾ।
ਮੈਂ ਮੈਂ ਭੂਆ ਬਣ ਜਾਣਾ ਆ ਤੇ ਇਹਨਾਂ ਨੇ ਫੁੱਫੜ
ਹੂੰ ਹੂੰ। ਉਹ ਫੁੱਫੜਾ
ਫੁੱਫੜ ਫੁੱਫੜ ਹੋਊਂਗੀ। ਹੋਰ ਸੁਣਾਓ ਜੀ, ਕਿੱਦਾਂ ਠੀਕ ਠਾਕ ਹੋ? ਆ ਪਹਿਲਾਂ ਤਾਂ ਇਹਨਾਂ ਜੋੜੀ ਬਾਰੇ ਦੱਸੋ ਕਿ ਕੌਣ ਹੈ ਇਹ ਜੋੜੀ
ਤੁਹਾਨੂੰ ਦੱਸਦਾ।
ਆ ਹੈਗਾ ਭੁੰਡੀ, ਉਹ ਭੁੰਡੀ ਦੀ ਬੋਟੀ ਬੈਠੀ ਆ।
ਹੈ?
ਹੈਗਾ ਭੁੰਡੀ, ਉਹ ਭੁੰਡੀ ਦੀ ਬੋਟੀ ਬੈਠੀ। ਚੰਗੀ ਤਰ੍ਹਾਂ ਕਲੀਅਰ ਦੱਸੋ ਵੀ ਕੌਣ ਹੈ।
ਇਹ ਹੈਗਾ ਜੀ ਮੇਰਾ ਬ੍ਰਦਰ, ਮਤਲਬ ਕਿ ਕਜ਼ਨ ਬ੍ਰਦਰ ਆ, ਤੇ ਇਹ ਹੁਣ ਸਾਡੇ ਕੋਲ ਹੀ ਰਹਿੰਦੇ ਆ ਇੱਥੇ। ਤਾਂ ਸਾਰੇ ਪੁੱਛਦੇ ਸੀ ਕਿ ਕੌਣ ਆ ਜੋੜੀ ਦੇ ਨਾਲ, ਤੁਸੀਂ ਮਿਲਾਉਂਦੇ ਨਹੀਂ ਮਿਲਾਉਂਦੇ ਨਹੀਂ। ਤੇ ਜਿਹੜੇ ਨਾਲ ਦੇ ਹੁੰਦੇ ਆ ਇਹਨਾਂ ਦੇ, ਇਹ ਉਹ ਨਾਲ ਦੇ ਇਹਨਾਂ ਦੇ, ਮਤਲਬ ਕਿ ਭਾਬੀ।
ਆ ਲਓ ਤੁਹਾਨੂੰ ਮਾੜਾ ਆ ਬੰਦਾ ਹੈ ਜੀ ਭੁੰਡੀ ਸਾਈਡ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉੱਦਾਂ ਇਹਦਾ ਪੱਕਾ ਉੱਦਾਂ ਇਹਦਾ ਪੱਕਾ ਨਾਂ ਹੈਗਾ ਅਮਰਜੀਤ ਸਿੰਘ।
ਐ ਅਮਰਜੀਤ ਦਾ ਅਸੀਂ ਪਿਆਰ ਦੇ ਨਾਲ ਭੁੰਡੀ ਭੁੰਡੀ ਕਹਿੰਦੇ ਆ, ਕੋਈ ਮਜ਼ਾਕ ਨਹੀਂ ਉਡਾਉਂਦੇ ਅਸੀਂ, ਅਸੀਂ ਪਿਆਰ ਦੇ ਨਾਲ ਭੁੰਡੀ,
ਆ ਭੁੰਡੀ ਭੁੰਡੀ ਤਾਂ ਕਹਿੰਦੇ ਆ, ਇਹਦਾ ਨਾਂ ਪਹਿਲਾਂ ਭੁੰਡੀ ਸੀ ਕੱਚਾ। ਮਜ਼ਾਕ ਨਹੀਂ ਉਡਾਉਂਦੇ, ਇਹਦਾ ਕੱਚਾ ਨਾਂ ਸੀਗਾ। ਤੇ ਸਾਡੇ ਨਾਂ ਮੂੰਹ ਤੇ ਵੀ ਇਹ ਚੜਿਆ ਨਾਂ।
ਕਿਉਂਕਿ ਸ਼ੁਰੂ ਤੋਂ ਜਿਹਨਾਂ ਨੇ ਏਦਾਂ ਲਿਖਿਆ ਹੋਵੇ ਲੈ ਹੋਣ ਨਾ ਤਾਂ
ਹਾਂ, ਇਹ ਆਹ ਦੇਖੋ, ਇਹਨੂੰ ਕਹਿੰਦੇ ਬੋਟੀ ਦੀ ਸੇਵਾ ਤੇ।
ਇਹ ਟਿੰਡੇ ਲਈ ਆ, ਟਿੰਡੇ ਲਈ।
ਹਾਂ, ਇਹ ਟਿੰਡਾ ਟਿੰਡਾ ਮਤਲਬ ਸਬਜ਼ੀ ਨਾ ਸਮਝ ਲਿਓ।
ਹੋਰ।
ਆਹ ਟਿੰਡਾ ਬੈਠਾ।
ਸਬਜ਼ੀ ਨਾ
ਸਬਜ਼ੀ ਨਾ ਸਮਝ ਲਿਓ। ਇਹ ਹੈਗੀ ਭੁੰਡੀ ਦੀ ਬੋਟੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਭੁੰਡੀ ਦੀ ਬੋਟੀ ਆ। ਉਹ ਦੇਖੋ ਆ, ਉਹਨੂੰ ਬੋਟੀ ਦਾ ਕੀ ਖਿਲਾਉਣਾ, ਆਪ ਹੀ ਖੜੀ ਜਾਂਦਾ ਤੇ ਤਾਂ ਲੋਕ ਲੋਕ ਕੇ।
ਇਹਦੇ ਨੂੰ ਉਹਨੇ ਨਹੀਂ ਖਾਣਾ,
ਏਦਾਂ ਹੀ ਆ, ਤੁਸੀਂ ਤਾਂ ਸੇਵਾ ਕਰਦੇ ਨਹੀਂ ਹੈ,
ਉਹ ਕਾ ਸੇਵਾ ਘੱਟ, ਆਪਣੀ ਸੇਵਾ ਦਾ ਲਾਹਾ ਜ਼ਿਆਦਾ ਉਹਦਾ।
ਤੁਸੀਂ ਤਾਂ ਕਰਦੇ ਨਹੀਂ, ਕਿਸੇ ਨੇ ਕਰਨੀ ਨਹੀਂ ਹੈ ਨਾ।
ਉਹਦੀ ਸੇਵਾ ਆਪਣਾ ਮੇਵਾ ਦੇਤਾ ਹੈ।
ਉਹਨੇ ਨਹੀਂ ਖਾਣਾ, ਖਾ ਲਓ। ਉਹਨੇ ਖਾਧਾ ਇੱਕ
ਹੂੰ, ਚਲੋ ਤੇ ਹੁਣ
ਹਾਂ ਜਾਂ ਆਪਾਂ ਗ੍ਰਾਈਂਡ ਕਰਾਂ ਨੂੰ।
ਤੇਰੀ ਸੇਵਾ ਤਾਂ ਕੀਤੀ ਨਹੀਂ।
ਕੀ ਗ੍ਰਾਈਂਡ ਕਰਨਾ ਹੁਣ?
ਨਹੀਂ, ਆਹ ਗ੍ਰਾਈਂਡ ਕਰਨੀ ਆ ਜਿਹੜੇ ਬਚੇ ਆ।
ਲੋ ਜੀ, ਗੰਢਿਆਂ ਵਾਲੇ ਮਸਾਲਾ ਨਹੀਂ, ਕਰੇਲਿਆਂ ਵਾਲੇ ਮਸਾਲਾ ਤਿਆਰ ਹੋ ਰਿਹਾ ਹੈ।
ਮੈਂ ਹਲੇ ਤਾਂ ਕਟਿੰਗ ਕਰਦੀ ਇਹ ਸਬਜ਼ੀ ਲਈ ਆ।
ਉਧਰ ਹੋ ਗਿਆ ਕੰਮ ਤੇ ਇਹ ਤਾਂ ਸ਼ਾਇਦ ਬਰਾਊਨ ਕਰਨਾ ਨਾ ਇਦਾਂ ਦੇ ਜਿੱਦਾਂ ਦੇ ਆ ਆ।
ਹਮ
Okay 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 okay. Saurav ਉੱਪਰ ਮੈਨੂੰ ਲੱਗਦਾ ਸੌਂ ਗਿਆ ਆ।
ਹੋਣੇ ਆ।
ਜਿਹੜੇ ਕਰੇਲੇ ਬਣਦੇ ਉਹ ਸੌਂ ਗਿਆ ਆ। ਹੋਰ ਕੁਛ?
ਗਰਮੀ ਬਹੁਤ ਹੋ ਗਈ ਆ ਇੱਥੇ।
ਹੂੰ,
ਗਰਮੀ ਦੇ ਵਿੱਚ ਕਹਿੰਦੇ ਆ ਗਰਮ ਚੀਜ਼ਾਂ ਹੀ ਮਾਰਦੀਆਂ, ਗਰਮੀ ਨੂੰ ਗਰਮ।
ਗਰਮੀ ਨੂੰ ਗਰਮੀ ਮਾਰਦੀ, ਜ਼ਹਿਰ ਨੂੰ ਜ਼ਹਿਰ ਮਾਰਦੀ।
ਆ ਪਹਿਲਾਂ ਇੰਨਾ ਉਹ ਠੰਡਾ ਸੀ ਮੌਸਮ, ਇਹ ਫਿਰ ਅਸੀਂ ਭਾਬੀ ਕਰਕੇ ਬਣਾਏ ਨਹੀਂ ਸੀਗੇ ਕਰੇਲੇ, ਕਿ ਗਰਮ ਚੀਜ਼ਾਂ ਅਸੀਂ ਸਾਰੀਆਂ ਬੰਦ ਕੀਤੀਆਂ ਸੀ ਘਰ ਦੇ ਵਿੱਚ ਬਣਾਉਣੀਆਂ, ਖਾਣੀਆਂ ਵੀ ਅਸੀਂ ਆਪ ਵੀ ਬੰਦ ਕੀਤੀਆਂ ਸੀਗੀਆਂ।
ਹੂੰ,
ਤੇ ਹੁਣ ਅਸੀਂ ਕਿਹਾ ਚੱਲ ਅੱਜ ਕਰੇਲੇ ਬਣਾਉਂਦੇ ਆ ਤੇ ਖਾਂਦੇ ਸਾਰੇ ਜਣੇ ਨਜ਼ਾਰੇ ਦੇ ਨਾਲ ਰੋਟੀ।
ਸਮਾਨ ਅਸੀਂ ਅੱਜ ਗਰੋਸਰੀ ਦਾ ਬਹੁਤ ਲਿਆਂਦਾ ਕਿਉਂਕਿ ਇੱਥੇ ਕੱਲ੍ਹ ਨੂੰ ਹੈਗੀ ਛੁੱਟੀ।
ਤੁਸੀਂ ਕਹਿੰਦੇ ਹੋਣੇ ਬੜਾ ਆਲੇ ਦੁਆਲੇ ਖਲਾਰਾ ਪਾਇਆ, ਅਸੀਂ ਤਾਂ ਸਮਾਨ ਬਹੁਤ ਲਿਆਂਦਾ।
ਖਲਾਰਾ ਜਿਹਾ ਹੈ ਨਾ। ਇਹ ਸਮਾਨ ਬਣਾਉਣ ਦੀਆਂ ਤਿਆਰੀਆਂ ਕਰਦੇ ਆਂ ਜੀ। ਸਮਾਨ ਬਹੁਤ ਬਣ ਰਿਹਾ ਅੱਜ ਤੇ ਕੱਲ੍ਹ ਨੂੰ।
ਅੱਜ ਬਲੌਗ ਤੇ ਬਲੌਗ ਆਉਂਗਾ ਕਿ ਕੀ ਕੀ ਬਣਾਉਣਾ ਅਸੀਂ, ਕੀ ਕੀ ਖਾਣਾ, ਅਸੀਂ ਕੀ ਕੀ ਖਾਣਾ ਆ ਤੇ ਕੀ ਕੀ ਬਣਾਉਣਾ ਆ।
ਹਾਂ, ਜਿੱਦਣ ਅਸੀਂ ਸਮਾਨ ਬਣਾਵਾਂਗੇ। ਹਾਂ
ਤੇ ਨਾਲੇ ਨੈਗੇਟਿਵ ਕਮੈਂਟ ਨਾ ਕਰਿਆ ਕਰੋ, ਕਿਉਂਕਿ ਮੰਮੀ ਹੁਣਾਂ ਨੂੰ ਅਸੀਂ ਕਿੱਦਾਂ ਅਸੀਂ ਇੰਡੀਆ ਛੱਡਿਆ ਆ ਸਾਨੂੰ ਪਤਾ ਆ, ਸਾਡੇ ਦਿਲ ਨੂੰ ਪਤਾ ਹੈ ਤੇ ਤੁਹਾਨੂੰ ਕੁਝ ਨਹੀਂ ਪਤਾ। ਤੇ ਉਹ ਤੁਹਾਨੂੰ ਸਾਰਿਆਂ ਨੂੰ ਇਹ ਵੀ ਦੱਸ ਪਤਾ ਆ ਕਿ ਡੈਡੀ ਹੁਣ ਬਿਮਾਰ ਆ, ਤਾਂ ਕਰਕੇ ਮੰਮੀ ਹੁਣੀ ਇੰਡੀਆ ਗਏ ਆ। ਅਸੀਂ ਚਾਅ ਦੇ ਨਾਲ ਨਹੀਂ ਉਹਨਾਂ ਨੂੰ ਭੇਜਿਆ ਹੈਗਾ। ਹੁਣ ਮਜਬੂਰੀਆਂ ਹੁੰਦੀਆਂ ਘਰ ਘਰਾਂ ਦੇ ਵਿੱਚ, ਮਜਬੂਰੀ ਨੂੰ ਸਮਝਿਆ ਕਰੋ ਤੇ ਹਾਸੋਆਣੀ ਨਾ ਬਣਾਇਆ ਕਰੋ।
ਹੂੰ, ਬਾਕੀ ਗੱਲਾਂ ਕਰਦੇ ਬਾਅਦ ਚ।
ਅੱਛਾ, ਬਾਅਦ ਚ ਕਰਦੇ ਹਾਂ।
ਹਾਂ, ਪਹਿਲਾਂ ਅਸੀਂ ਕਰੇਲੇ ਤੋਂ ਦੇਖ ਲਈਏ ਕਿ।
ਤੁਹਾਡੇ ਨਾਲੋਂ ਜ਼ਿਆਦਾ ਅਸੀਂ ਮੰਮੀ ਹੁਣਾਂ ਨੂੰ ਮਿਸ ਕਰਦੇ ਹਾਂ ਨਾ, ਸਾਡੇ ਨਾਲੋਂ ਜ਼ਿਆਦਾ ਕੋਈ ਨਹੀਂ ਕਰ ਸਕਦਾ।
ਹੂੰ, ਹਾਂ, ਚਲੋ ਠੀਕ ਹੈ, ਮਿਲਦੇ ਬਾਅਦ ਚ। ਉਹਦਾ ਗੰਢਾ ਉੜ ਗਿਆ, ਉਹਦਾ ਗੰਢਾ ਉੜ ਗਿਆ, ਉਹਨਾਂ ਨੇ ਗੰਢਾ ਹਲਵਾਈ ਦਾ ਰਿੜ ਗਿਆ ਉਹਦੇ।
ਹਲਵਾਈ ਦਾ ਉਹਨੇ ਜਾਣਾ ਸੀਗਾ ਕਿਤੇ ਜਾ ਕੁੰਡੀ ਜਾਣ ਨਹੀਂ ਦਿੱਤਾ, ਕੜਾਈ 'ਚ ਭੱਜੇ ਭੱਜ ਕੇ ਵੜਨਾ ਸੀਗਾ ਉਹਨੇ।
ਇੱਧਰ ਆਉਂਦਾ ਹੀ ਉਹਨੇ ਐਵੇਂ ਰੋਕ ਲਿਆ ਤੂੰ।
ਦਰੜ ਵੜ ਜਾ।
ਲਓ ਜੀ, ਹੁਣ ਇਹਨੂੰ ਦਰੜਫੜ ਕਰਨਾ ਆ। ਦਰੜਫੜ ਦਾ ਮਤਲਬ ਜ਼ਿਆਦਾ ਬਰੀਕ ਨਹੀਂ ਕਰਨੇ, ਦਰੜਫੜ ਦਾ ਮਤਲਬ ਇਹ ਹੁੰਦਾ। ਤੇ ਉੱਪਰ ਆਰਡਰ ਆਏ ਸ਼ੈਫ ਸਾਹਿਬ ਦੇ ਹੈਗੇ ਆ ਜੀ ਬੀ ਜਿਹੜੇ ਵਿੱਚੋਂ ਨਿਕਲੇ ਆ,
ਜਿਹੜੇ ਲਹਿਰੇ ਪਾਉਣੇ ਆ, ਪੱਕੇ ਨਹੀਂ ਪਾਉਣੇ।
ਲਹਿਰੇ ਲਹਿਰੇ ਪਾਉਣੇ ਆ, ਪੱਕੇ ਪੱਕੇ ਨਹੀਂ ਪਾਉਣੇ। ਸ਼ੈਫ ਸਾਹਿਬ ਕਹਿ ਰਹੇ ਆ ਦਰੜਫੜ ਕਰਨਾ ਆ। ਆਹ ਲਓ ਵਿੱਚ ਇਹਦਾ ਪਾ ਦਿਓ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਆਪਾਂ ਫਿਰ ਇਹਨੂੰ ਸਤਿ ਸ੍ਰੀ ਅਕਾਲ ਭੁੱਲ ਗਏ ਸੀ ਨਾ ਪਹਿਲਾਂ, ਇਹਨੂੰ ਦਰਫੜ ਕਰਨਾ ਇੱਦਾਂ। ਇਹ ਦੇਖਦੇ ਰਹਿਣਾ, ਜ਼ਿਆਦਾ ਤਾਂ ਨਹੀਂ ਹੁੰਦਾ।
ਬਸ ਇੰਨਾ ਕੁ ਟਾਈਮ ਲੱਗਣਾ ਹੈ। ਆਹ ਦੇਖੋ ਜੀ,
ਸਾਰਾ ਮਸਾਲਾ ਇੱਕ ਜਗ੍ਹਾ ਪਾ ਦੋ। ਹਾਂ, ਸਹੀ ਹੈ।
ਦਰਫੜ ਕਰਤਾ ਹੈ। ਠੀਕ ਹੈ ਜੀ।
ਇਹਦੇ ਵਿੱਚ ਪਾ
ਹੁਣ ਤੇ ਇਹਨੂੰ ਆਪਾਂ ਕੱਢ ਲਵਾਂਗੇ, ਇਸ ਭਾਂਡੇ ਮੇਂ ਕੱਢ ਲਾਂਗੇ ਇਸਕੋ।
ਇਹਦੇ ਵਿੱਚ ਹੀ ਪਾ ਦੋ। ਉਹ ਵੀ ਇਹਦੇ ਵਿੱਚ ਹੀ, ਇੱਥੇ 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 ਹੀ ਪਾ ਦੋ, ਇੱਥੇ ਹੀ।
ਹੈ ਉਹਦੇ ਵਿੱਚ ਪਾ ਦਈਏ।
ਹਾਂਜੀ।
ਓਹੋ, ਵਿੱਚੇ ਮਿਕਸ ਕਰ ਦੇਣਾ ਇਹਦੇ।
ਦੂਜੇ ਕਰੇਲੇ ਬੰਦ।
ਉਹ ਕਰੇਲੇ ਅਜੇ ਫਰਾਈ ਹੁੰਦੇ ਪਏ ਆ, ਤੇ ਜਦ ਤੱਕ ਫਿਰ ਆਪਾਂ ਮਸਾਲਾ ਕਰ ਦੇਣਾ ਤਾਂ ਤਿਆਰ। ਆਹ ਜਿਹੜਾ ਪੱਕਾ ਜਿਹਾ ਨਾ ਬੀਜ ਆ, ਇਹ ਕੱਢ ਦੇਣਾ ਵਿੱਚੋਂ ਦੇਖ ਕੇ। ਜਿਹੜੇ ਪੱਕੇ ਆ ਉਹ ਨਹੀਂ ਪਾਉਣੇ ਵਿੱਚ।
ਜਿਹੜੇ ਰੈੱਡ ਰੈੱਡ ਜਿਹੇ ਹੁੰਦੇ ਆ।
ਰੈੱਡ ਵੀ ਤੇ ਉਦਾਂ ਦੇ ਵੀ ਹੁੰਦੇ ਆ, ਕਾਲੇ ਕਾਲੇ ਜਿਹੇ। ਲਓ ਜੀ, ਮੈਂ ਬਾਹਰ ਸੀਗਾ, ਗ੍ਰਾਈਂਡ ਕਰਨ ਲੱਗ ਪਿਆ ਟਮਾਟਰ ਵਗੈਰਾ। ਰਿੰਪਲ ਹੁਣੀ ਤੋੜ ਕੇ ਰੱਖਤਾ ਆ। ਹਾਂਜੀ।
ਹਾਂਜੀ, ਇਹ ਹੈਗੀ ਆ ਉਹ ਕਿੱਲਾਂ ਵਾਲੀ ਸਬਜ਼ੀ।
ਹੂੰ ਕਰੇਲੇ ਦਾ ਅਸੀਂ ਲਿਆਂਦੇ ਤਿੰਨ ਕਿਲੋ,
ਅਸੀਂ ਢਾਈ ਤਿੰਨ ਕਿਲੋ ਲੈ ਆਂਦੇ ਆ।
ਢਾਈ ਤਿੰਨ ਕਿਲੋ ਲਿਆਂਦੇ। ਆਹ ਦੇਖੋ, ਇੰਨੇ ਕੁ ਬਣ ਗਏ, ਬਸ ਥੋੜੇ ਕੁ ਰਹਿ ਗਏ। ਇਹ ਇਕੱਠੇ ਹੋ ਜਾਂਦੇ ਨਾ।
ਹਾਂ,
ਲਫਾਫੇ ਦੋ ਭਰੇ ਸੀਗੇ ਦੇ ਲਾ।
ਏਦਾਂ ਹੋ ਕੇ ਲੱਗਦਾ ਕਰੇਲੇ ਏਦਾਂ ਵੀ ਨਾ ਲਾਏ, ਅੱਧਾ ਕੁ ਕਿਲੋ ਹੀ ਰਹਿ ਜਾਣ ਮੈਨੂੰ ਲੱਗਦਾ ਇਹ।
ਨਾ ਲੱਗਦਾ ਤਾਂ
ਭਾਰੇ ਹੀ ਨਹੀਂ ਇਹਦਾ ਮਾੜਾ ਵੀ।
ਸਾਰਾ ਕੁਝ ਤਾਂ ਸਮਾਨ ਲੂਤਾ। ਆਹ ਜਿਹੜਾ ਸੀਗਾ ਜੀ ਛਿੱਲਾਂ ਜੀਆਂ, ਉਹ ਇਦਾਂ ਕਰ ਲਈਆਂ ਕਾਲੀਆਂ। ਇਹਦਾ ਰਿੰਪਲ ਜ਼ਿਆਦਾ ਨਹੀਂ ਲੂ ਹੋ ਗਈਆਂ?
ਨਹੀਂ ਨਹੀਂ, ਸਹੀ ਹੈ।
ਇਦਾਂ ਹੁੰਦੀਆਂ। ਅੱਛਾ,
ਤੁਸੀਂ ਖਾ ਕੇ ਦੇਖਿਓ ਸਬਜ਼ੀ। ਅੱਗੇ ਵੀ ਉਦਾਂ ਤਾਂ ਖਾਧੀ ਮੈਂ।
ਅੱਗੇ ਵੀ ਖਾਧੀ, ਉੱਦਾਂ ਸਵਾਦ ਬਣਦੀ ਆ। ਚਲੋ, ਜਦ ਤੱਕ ਕਰੇਲੇ ਫਿਰ ਬਰਾਊਨ ਹੁੰਦੇ ਆ, ਮੈਂ ਵੀ ਫਿਰ ਮਾੜਾ ਕੁ ਕੁਛ ਕਰ ਲਵਾਂ, ਹਨਾ?
ਕੀ ਕਰਨਾ
ਕੁਛ ਕਰੂੰਗਾ ਜੀ। ਸੌਰਵ ਦੇਖਾਂ ਕੀ ਕਰਦਾ ਹੈ। ਸੌਰਵ ਮੁੜ ਕੇ ਉਤਰਿਆ ਨੀ ਵਿਚਾਰਾ ਥੱਲੇ। ਲਓ ਜੀ, ਚਲੋ ਬਾਕੀ ਗੱਲਾਂ ਬਾਤਾਂ ਕਰਦੇ ਹਾਂ ਕਰੇਲੇ ਬਰਾਊਨ ਹੋਣ ਤੋਂ ਬਾਅਦ। ਦਰਅਸਲ ਕਿਚਨ ਹੈਗੀ ਸਾਡੀ ਛੋਟੀ ਜਿਹੀ, ਤੇ ਉਹਦੇ ਵਿੱਚ ਖੜੇ ਹੋ ਕੇ ਨਾ ਬਲੌਗ ਦਾ ਬਣਦਾ ਨਹੀਂ। ਕੋਈ ਨਹੀਂ, ਜਦੋਂ ਅਸੀਂ ਘਰ ਪਾਵਾਂਗੇ ਨਾ ਵੱਡਾ, ਫੇਰ ਤੁਹਾਨੂੰ ਵਧੀਆ ਵਧੀਆ ਕਰਾਂਗੇ।
ਹੈਗੀ ਤਾਂ ਹੈਗੀ ਤਾਂ ਬਾਹਰ ਵੀ ਉਧਰ ਕਿਚਨ ਆ, ਪਰ ਸਾਨੂੰ ਇੱਥੇ ਸਹੀ ਰਹਿੰਦਾ ਕਿਉਂਕਿ ਗਰਮੈਸ਼ ਸਾਰੀ ਇੱਥੋਂ ਦੀ ਬਾਹਰ ਦੀ ਨਿਕਲ ਜਾਂਦੀ ਹੈ।
ਇਹ ਦਰਅਸਲ ਬਾਹਰ ਥੋੜਾ ਹਿੱਸਾ ਜਿਹਾ ਸੀਗਾ, ਇੰਨਾ ਕੀ ਹੈ, ਦੋ ਤਿੰਨ ਫੁੱਟ ਦਾ ਹੀ ਆ, ਉਹਦੇ ਵਿੱਚ ਚੁੱਲ੍ਹਾ ਵਗੈਰਾ ਰੱਖਿਆ ਹੈ।
ਫਿਰ ਅਸੀਂ ਇੱਥੇ ਸੈਲਫ ਥੋੜੀ ਜਿਹੀ ਬਣਾ ਲਈ ਸੀਗੀ।
ਇਹ ਤਾਂ ਅਸੀਂ ਆਪ ਬਣਾਈ ਆ। ਹੁਣ ਮਸਾਲਾ ਹੋ ਰਿਹਾ ਤਿਆਰ ਜੀ, ਜਿਹੜਾ ਵਿੱਚ ਭਰਨਾ ਆ।
ਆ ਫਰਾਈ ਕਰ ਲਏ ਸਾਰੇ ਅਸੀਂ ਦੋ ਢਾਈ ਕਿੱਲਿਆਂ ਦੇ ਵਿੱਚ, ਢਾਈ ਕਿੱਲਿਆਂ ਦੇ ਵਿੱਚ, ਕਿਲੋ ਦੇ ਵਿੱਚੋਂ
ਫਰਾਈ ਹੋ ਗਏ ਆ ਕਰੇਲੇ। ਕਿੱਲਿਆਂ ਦੇ ਕਿੱਲਿਆਂ ਦੇ ਕਿੱਲੋ ਦੇ ਵਿੱਚ। ਇਧਰ ਕਰ ਲੈ,
ਤੇ ਆਹ ਨਿਕਲੇ ਆ ਵਿੱਚੋਂ।
ਇੱਧਰ ਇੱਧਰ ਕਰਿਓ ਪਲੇਟ। ਲਓ ਜੀ, ਆ ਮਸਾਲਾ ਤਿਆਰ ਹੁੰਦਾ ਦੇਖੋ।
ਤੇ ਟਾਈਮ ਦੋ ਤੋਂ ਢਾਈ ਘੰਟੇ ਲੱਗ ਜਾਂਦੇ ਕਰੇਲਿਆਂ ਨੂੰ, ਜ਼ਿਆਦਾ ਹੀ ਲੱਗ ਜਾਂਦੇ।
ਦੋ ਢਾਈ ਘੰਟੇ ਲੱਗ ਜਾਂਦੇ, ਘੰਟਾ ਤਾਂ ਹੋ ਹੀ ਗਿਆ, ਡੇਢ ਘੰਟਾ ਰਹਿ ਗਿਆ ਹੋਰ। ਠੀਕ ਹੈ, ਚਲੋ ਹੁਣ ਮੈਂ ਥੋੜਾ ਫਰੈਸ਼ ਹੋ ਜਾਵਾਂ, ਹਨਾ, ਨਹਾ ਲਵਾਂ।
ਓ ਮਾਈ ਗॉड, ਅੱਛਾ।
ਉਹ ਮੈਂ ਹੁਣ नहाने जा रहा हूँ, बाद में बात करते हैं।
ਹੁਣ ਅਸੀਂ, ਅੱਛਾ, ਤੁਸੀਂ ਨਹਾ ਵੀ ਲੈਂਦੇ ਆ?
ਹਾਂ, ਚਲੋ ਫਿਰ ਬਾਅਦ ਵਿੱਚ ਕਰਦੇ ਹਾਂ ਗੱਲ, ਹਨਾ?
ਅੱਛਾ, ਕੈਨੇਡੀਅਨ ਚ ਨਾ।
ਚੰਗਾ ਫਿਰ।